ਅੱਛਾ ਅੱਜ ਤੂੰ ਬਾਰੋਂ ਰੋਟੀ ਖਾਣੀ ਐ? ਓ ਜੇ ਮੈਂ ਇਹਨੂੰ ਢਾਬੇ ਤੋਂ ਰੋਟੀ ਖਵਾਈ ਮੇਰਾ ਤਾਂ 5-700 ਦਾ ਖਰਚਾ ਹੋ ਜਾਊਗਾ। ਹਾਂ ਚੱਲ ਐਂ ਕਰਦਾ। ਕਾ ਲਓ ਤੇਰੇ ਹੱਥ ਦੇ ਹੀ ਮਾੜੇ ਜੇ। ਜੀ ਤੁਸੀਂ ਕੀ ਕਰਨਾ ਮੇਰੇ ਹੱਥਾਂ ਦਾ? ਓ ਇੱਕ ਮਿੰਟ ਖੜਤਾ ਜਾ। ਮੇਰਾ ਕੀ ਐ? ਮੈਂ ਤਾਂ ਅੱਜ ਭੁੱਖਾ ਰਹਿ ਜਾਊਗਾ। ਆ ਜਾ ਤੈਨੂੰ ਬਾਰੋਂ ਰੋਟੀ ਖਵਾ ਕੇ ਲੈ ਕੇ ਆਵਾਂ। ਲੈ ਜੀ ਤੁਸੀਂ ਕਹਦੋ ਭੁੱਖੇ ਰਹਿਣਾ। ਤੁਸੀਂ ਵੀ ਢਾਬੇ ਤੋਂ ਰੋਟੀ ਖਾਓ। ਉਹ ਕਾਲੋ ਤੂੰ ਆਪ ਹਿਸਾਬ ਲਾ ਕੇ ਦੇਖ ਜਦੋਂ ਤੂੰ ਘਰੇ ਰੋਟੀਆਂ ਪਕਾਉਂਦੀ ਐ ਤੇਰੇ ਗੋਰੇ-ਗੋਰੇ ਹੱਥਾਂ ਦੀਆਂ ਐਡੀਆਂ ਸੋਹਣੀਆਂ ਰੋਟੀਆਂ ਹੁੰਦੀਆਂ ਨੇ ਹੁਣ ਅੱਜ ਆਪਾਂ ਢਾਬੇ ਤੋਂ ਰੋਟੀ ਖਾਵਾਂਗੇ ਉਹ ਕਾਲੇ-ਕਾਲੇ ਭਈਆਂ ਦੇ ਕਾਲੇ-ਕਾਲੇ ਹੱਥਾਂ ਦੀਆਂ ਰੋਟੀਆਂ ਹੋਣਗੀਆਂ ਮੇਰੇ ਤਾਂ ਖਾਣ ਨੂੰ ਜਮੇ ਨਹੀਂ ਚੀ ਕਰਦਾ ਆ ਜਾ ਪਰ ਤੈਨੂੰ ਤਾਂ ਮੈਂ ਰੋਟੀ ਖਵਾ ਕੇ ਲਿਆਉਂਗਾ ਢਾਬੇ ਤੋਂ ਹਾਂ ਤੁਹਾਨੂੰ ਸੱਚੀ ਮੇਰੇ ਹੱਥ ਦੀਆਂ ਰੋਟੀਆਂ ਇੰਨੀਆਂ ਜਵਾਦ ਲੱਗਦੀਆਂ ਜੀ ਮੈਂ ਤਾਂ ਕਦੀ ਸੋਚਿਆ ਨਹੀਂ ਸੀ ਅੱਗ ਲੱਗੇ ਜੀ ਢਾਬਿਆਂ ਨੂੰ ਤੁਸੀਂ ਇੱਥੇ ਬੈਠੋ ਮੈਂ ਤੁਹਾਡੇ ਵਾਸਤੇ ਘਰੋਂ ਘਰ ਪਰੌਠੇ ਪਕਾ ਕੇ ਲਿਆਉਣੀ ਐ ਤੁਹਾ ਕੋਇਆ ਆਤਾ ਪੂਰਾ